ਭਾਜੀ, ਆ ਚੱਕੋ ਪੈਸੇ ਤੇ ਮੈਨੂੰ ਐਪਲ ਦਾ ਨਵਾਂ ਮਾਡਲ ਦੇ ਦਿਓ।
ਲੋ ਜੀ ਲੋ, ਆ ਲਓ ਸੋਲਾਂ ਪ੍ਰੋ ਮੈਕਸ ਬਲੈਕ ਕਲਰ।
ਨਵਾਂ ਮਾਡਲ ਹੈ ਨਾ?
ਨਵਾਂ ਮਾਡਲ ਆ।
ਐਦਾਂ ਕਰੋ, ਆ ਲਓ ਹੋਰ ਪੈਸੇ ਤੇ ਮੈਨੂੰ ਇੱਕ ਐਪਲ ਦਾ ਲੈਪਟਾਪ ਵੀ ਦੇ ਦਿਓ।
ਆ ਲਓ, ਵਧੀਆ ਬ੍ਰਾਂਡ ਵਾਲਾ ਲੈਪਟਾਪ ਲਓ, ਬੈਸਟ ਕੁਆਲਿਟੀ, ਬ੍ਰਾਂਡ ਨਿਊ ਆ ਮੈਮ।
ਪੂਰਾ ਬ੍ਰਾਂਡ ਨਿਊ ਹੈ ਨਾ? ਠੀਕ ਹੈ, ਐਦਾਂ ਕਰੋ, ਮੈਨੂੰ ਇੱਕ ਸਮਾਰਟ ਵਾਚ ਵੀ ਦੇ ਦਿਓ।
ਸਮਾਰਟ ਵਾਚ ਦੇ ਦੇਣਾ। ਤੁਹਾਡੇ ਕੋਲ ਇੰਨੇ ਪੈਸੇ ਕਿੱਦਾਂ ਆ ਗਏ?
ਇੰਨੇ ਪੈਸੇ ਤੁਹਾਨੂੰ ਨਹੀਂ ਪਤਾ, ਮੈਂ ਘਰ ਵਿੱਚ ਬੈਠ ਕੇ ਆਪਣੀ ਬੁਟੀਕ ਚਲਾਉਂਦੀ ਆ ਤੇ Madhav tex ਤੋਂ ਲੈਂਦੀ ਆ ਕੱਪੜਾ। ਉੱਥੇ ਸਿਰਫ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਕੱਪੜਾ ਮਿਲਦਾ ਆ।
ਨਾ ਜੀ ਨਾ, ਹੁਣ ਲਗਾਤੀਆਂ ਭਾਰਤ ਦੀਆਂ ਸਭ ਤੋਂ ਵੱਡੀਆਂ ਫੈਕਟਰੀਆਂ ਲੁਧਿਆਣੇ ਸ਼ਹਿਰ ਦੇ ਵਿੱਚ। ਪੱਚੀ ਰੁਪਏ ਦੇ ਵਿੱਚ ਦਵਾਂਗੇ ਕੱਪੜਾ, ਆ ਲੋ। ਪੰਜਾਹ ਰੁਪਏ ਦੇ ਵਿੱਚ ਦਵਾਂਗੇ ਕੱਪੜਾ। ਪਚਵੰਜਾ ਰੁਪਏ ਮੀਟਰ ਦੇ ਵਿੱਚ ਦਵਾਂਗੇ ਕੈਮਰਿਕ ਕਾਟਨ, ਦੋ ਸੌ ਪਚੱਤਰ ਰੁਪਏ ਦਾ ਪੰਜ ਮੀਟਰ ਸੂਟ। ਬਾਜ਼ਾਰੋਂ ਤੁਸੀਂ ਲੈਣੇ ਤਿੰਨ ਸੌ ਪੈਂਹਠ ਰੁਪਏ, ਸਾਡੇ ਕੋਲ ਲੈ ਜਾਓ ਤਿੰਨ ਸੌ ਚਾਲੀ ਰੁਪਏ ਦੇ ਵਿੱਚ ਜੀ। ਇੱਕ ਸੌ ਨੱਬੇ ਦਾ ਸੂਟ, ਨਾਲ ਸ਼ਿਫੋਨ ਦਾ ਦੁਪੱਟਾ ਔਰ ਜਾਮ ਦਾ ਸੂਟ ਆ, ਪੰਚਮੁਖੀ ਦਾ ਬ੍ਰਾਂਡ ਆ, ਰੇਟ ਹੈਗਾ ਸਾਢੇ ਛੇ ਸੌ ਰੁਪਏ। ਪਿਓਰ ਕੈਮਰਿਕ ਦੋ ਸੌ ਪਚੱਤਰ ਰੁਪਏ ਦੇ ਰੇਂਜ ਦੇ ਵਿੱਚ ਬਹੁਤ ਸਾਰੇ ਡਿਜ਼ਾਈਨ ਮਿਲ ਜਾਣਗੇ। ਤੁਸੀਂ ਲੈਣੇ ਕਾਟਨ ਦਾ ਦੁਪੱਟਾ ਦੋ ਸੌ ਰੁਪਏ ਦਾ, ਅਸੀਂ ਵਿਦ ਵਰਕ ਵਿਦ ਦੁਪੱਟਾ ਦੇ ਦਾਂਗੇ ਦੋ ਸੌ ਰੁਪਏ ਦੇ ਵਿੱਚ। ਬਹੁਤ ਸੋਹਣਾ ਕੱਪੜਾ, ਸਲਵਾਰ ਤੇ ਵਰਕ ਤੇ ਨਾਲ ਦੁਪੱਟਾ ਦੇਖੋ। ਪੰਤਾਲੀ ਸੌ ਛਿਆਲੀ ਸੌ ਦਾ ਤੁਸੀਂ ਲੈਣੇ ਹੋ, ਸਾਡੇ ਕੋਲ ਲੈ ਜਾਓ ਚੌਦਾਂ ਸੌ ਪਚਾਨਵੇਂ ਰੁਪਏ ਦੇ ਵਿੱਚ। ਜਿਹੜਾ ਤੁਸੀਂ ਲੈਣੇ ਆ ਅੱਠ ਸੌ ਰੁਪਏ ਦਾ ਸੂਟ ਤਿੰਨ ਸੌ ਨੱਬੇ ਰੁਪਏ ਦੇ ਵਿੱਚ।
ਸਰ, ਦੁਪੱਟਾ ਪੂਰਾ ਹੈਵੀ ਹੈ।
ਮੈਂ ਕਹਿੰਦਾ ਜੀ ਸੈੱਟ ਵਾਈਜ਼ ਮਾਲ ਆ, ਚੈੱਕ ਕਰੋ ਹੋਲਸੇਲ ਦੀ ਵੀਡੀਓ। ਇਹਨਾਂ ਦਾ ਬਜਾਜ ਕਾਰਡ ਬਣਿਆ ਹੋਇਆ, ਸਾਡੇ ਨੰਬਰ ਤੇ ਕਰੋ ਸੰਪਰਕ ਤੇ ਆਪਣਾ ਬਜਾਜ ਕਾਰਡ ਚੈੱਕ ਕਰਵਾਓ ਤੇ ਲਿਮਟ ਚੈੱਕ ਕਰਵਾ ਕੇ ਲੈ ਜਾਓ ਕੱਪੜਾ। ਪੈਂਤੀ ਸੌ ਵਾਲਾ ਸੂਟ ਦਵਾਂਗੇ ਉੱਨੀ ਸੌ ਪਚਾਨਵੇਂ ਰੁਪਏ ਦਾ। ਇੱਕ ਤੋਂ ਇੱਕ ਡਿਜ਼ਾਈਨ ਇੱਕ ਸੌ ਅੱਸੀ ਰੁਪਏ ਦੇ ਵਿੱਚ, ਇੱਕ ਸੌ ਪਚਾਨਵੇਂ ਰੁਪਏ ਦਾ ਵਿਦ ਦੁਪੱਟਾ, ਪਿਓਰ ਪੰਜ ਮੀਟਰ ਕੱਪੜਾ ਨਾਲ।
ਭਾਜੀ, ਇੱਕ ਮਿੰਟ, ਇੱਕ ਮਿੰਟ, ਗੱਲ ਸੁਣ ਲਓ, ਵੀਡੀਓ ਵੀ ਚੱਲਦੀ ਪਈ ਆ।
ਲਾਈਵ ਚਲਾ ਦੇ ਹੋ?
ਹਾਂਜੀ। ਸੂਟ ਸਰ,
ਜਿਹੜੇ ਵੱਧ ਤੋਂ ਵੱਧ ਸ਼ੇਅਰ ਕਰਨਗੇ ਉਹਨਾਂ ਨੂੰ ਬਿਲਕੁਲ ਫ੍ਰੀ ਦਸ ਸੂਟ ਭੇਜੇ ਜਾਣਗੇ।
ਆਈ ਆਈ ਸੂਟ ਦੇ ਦਈਏ ਗਰਮੀਆਂ ਦੇ?
ਆਹੀ ਸੂਟ ਦਿਓ ਜੀ, ਗਰਮੀਆਂ ਆ ਰਹੀਆਂ ਅੱਗੇ।
ਆ ਬਿਲਕੁਲ ਫ੍ਰੀ ਦਿੱਤੇ ਜਾਣਗੇ। ਫਟਾਫਟ ਵੀਡੀਓ ਨੂੰ ਸ਼ੇਅਰ ਕਰ ਦਿਓ ਰੱਜ ਕੇ, ਖਰੀਦੇ ਚਾਹੇ ਨਾ ਖਰੀਦੇ।
ਕੋਈ ਖਰੀਦੇ ਚਾਹੇ ਨਾ ਖਰੀਦੇ, ਉਹਨਾਂ ਨੂੰ ਦਸ ਗਾਹਕਾਂ ਨੂੰ ਫ੍ਰੀ ਸੂਟ ਭੇਜ ਦਾਂਗੇ। ਵੀ ਸ਼ੇਪ ਨੈਕ ਜਿਹੜਾ ਫੇਮਸ ਦੋ ਸੌ ਰੁਪਏ ਦੇ ਵਿੱਚ।
ਵਾਹ ਜੀ ਵਾਹ, ਪੂਰੇ ਤੁਸੀਂ ਦੇਖੋ ਮੁੱਠੇ ਭਰ ਭਰ ਕੇ ਰੱਖੇ ਹੋਏ ਇਹਨਾਂ ਨੇ।
ਮੈਂ ਕਹਿੰਦਾ ਜੀ ਵੈਰਾਈਟੀ ਦਾ ਬਹੁਤ ਜ਼ਿਆਦਾ ਅੰਬਾਰ ਹੈ। ਪੇਂਟ ਵਾਲਾ ਸੂਟ ਜਿਹੜਾ ਤੁਸੀਂ ਲੈਂਦੇ ਹੋ ਬਾਜ਼ਾਰੋਂ ਤਿੰਨ ਸੌ ਪਚਾਨਵੇਂ ਦਾ, ਸਾਡੇ ਕੋਲ ਲੈ ਜਾਓ ਦੋ ਸੌ ਪਚੱਤਰ ਰੁਪਏ ਦਾ। ਪਿਓਰ ਕੈਮਰਿਕ ਦੇ ਦੁਪੱਟੇ ਆ ਤੇ ਪਿਓਰ ਕੈਮਰਿਕ ਦੀ ਬਾਟਮ ਆ ਤੇ ਸੈੱਟ ਵਾਈਜ਼ ਹੈਗਾ ਮਾਲ ਤੇ ਰੇਟ ਹੈਗਾ ਤਿੰਨ ਸੌ ਚਾਲੀ ਰੁਪਏ ਜੀ। ਡਿਜ਼ਾਈਨ ਬਹੁਤ ਜ਼ਿਆਦਾ ਮਿਲ ਜਾਣਗੇ, ਕੁਆਂਟੀਟੀ ਚੈੱਕ ਕਰ ਲਓ। ਜਿਨ੍ਹਾਂ ਨੇ ਕਰਨਾ ਕੰਮ ਕੱਪੜੇ ਦਾ, ਜਲਦੀ ਤੋਂ ਪਹਿਲਾਂ ਆ ਜਾਓ ਲੁਧਿਆਣਾ ਸ਼ਹਿਰ ਦੇ ਵਿੱਚ ਤੇ ਐਦਾਂ ਦੇ ਸੂਟ ਲੈ ਜਾਓ ਇੱਕ ਸੌ ਦਸ ਰੁਪਏ ਦੇ ਵਿੱਚ ਜੀ। ਪੰਜ ਪੰਜ ਹਜ਼ਾਰ ਵਾਲੇ ਸੂਟ ਆ ਜੀ ਜਿਹੜੇ ਦੇਣੇ ਤੁਹਾਨੂੰ ਚੌਦਾਂ ਸੌ ਪਚਾਨਵੇਂ ਰੁਪਏ ਦੀ ਰੇਂਜ। ਪਿਓਰ ਦੁਪੱਟੇ ਢਾਈ ਢਾਈ ਮੀਟਰ ਦੇ, ਪਿਓਰ ਜਾਮ ਤੇ ਰੇਟ ਸਾਢੇ ਛੇ ਸੌ ਰੁਪਏ। ਬਹੁਤ ਸੋਹਣਾ ਡਿਜ਼ਾਈਨ ਹੈ, ਤਿੰਨ ਸੌ ਚਾਲੀ ਰੁਪਏ ਦੇ ਵਿੱਚ ਪਿਓਰ ਕੈਮਰਿਕ, ਪਿਓਰ ਕੈਮਰਿਕ ਦੀ ਬਾਟਮ ਤੇ ਪਿਓਰ ਕੈਮਰਿਕ ਦਾ ਦੁਪੱਟਾ। ਸੈੱਟ ਵਾਈਜ਼ ਕੱਪੜਾ ਜੀ, ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ। ਤੇ
ਪੂਰਾ ਸਰ ਕੰਟੇਨਰ ਵਗੈਰਾ ਸਾਰੇ ਭਰੇ ਹੋਏ ਤਾਂ।
ਮੈਂ ਕਹਿੰਦਾ ਜੀ ਇੱਕ ਤੋਂ ਇੱਕ ਡਿਜ਼ਾਈਨ ਆ, ਸਾਰੇ ਨਵੇਂ ਤੋਂ ਨਵੇਂ ਪੀਸ। ਤਿੰਨ ਸੌ ਨੱਬੇ ਦੇ ਵਿੱਚ ਹੈਵੀ ਹੈਵੀ ਸੂਟ ਆ, ਪੂਰਾ ਸੂਟ ਦੋ ਸੌ ਰੁਪਏ ਦਾ ਜੀ। ਜਿੰਨੀ ਮਰਜ਼ੀ ਵੈਰਾਈਟੀ ਆ, ਜਿਹੜਾ ਮਰਜ਼ੀ ਲੈ ਲਓ ਜੀ। ਦੀਪਤੀ ਦਾ ਮਾਲ ਮਿਲ ਜਾਏਗਾ, ਐਚ ਸੂਟ ਮਿਲ ਜਾਏਗਾ।